ਮੋਹਾਲੀ ਦੇ ਬਲੌਂਗੀ ਏਰੀਆ ਵਿੱਚ 13 ਨਵੰਬਰ ਨੂੰ ਇੱਕ ਸੜਕ ਐਕਸੀਡੈਂਟ ਵਿੱਚ ਬਲੌਂਗੀ ਦੇ ਵਿਜਿੰਦਰ ਕੁਮਾਰ ਵਾਲਮੀਕੀ ਦੇ ਇਕਲੌਤੇ ਬੇਟੇ ਅਰੁਣ ਕੁਮਾਰ ਦੀ ਮੌਤ ਹੋ ਗਈ ਸੀ। ਪੀੜਤ ਨੂੰ ਇਨਸਾਫ ਦਿਵਾਉਣ ਲਈ ਅਤੇ ਫਰਾਰ ਹੋਏ ਬੱਸ ਦੇ ਡਰਾਈਵਰ ਨੂੰ ਫੜਨ ਲਈ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ 3 ਫਰਵਰੀ ਨੂੰ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਸੀ। ਪਰ ਨਵੇਂ ਆਏ SHO Amandeep ਸਿੰਘ ਨੇ ਮੌਕਾ ਸਾਂਭਦੇ ਹੋਏ 2 ਫਰਵਰੀ ਨੂੰ ਮੋਰਚਾ ਸਥਾਨ ਤੇ ਪਹੁੰਚ ਕੇ ਮੋਰਚੇ ਦੇ ਆਗੂਆਂ ਤੋਂ 15 ਦਿਨ ਦਾ ਸਮਾਂ ਮੰਗਿਆ ਸੀ। SHO ਬਲੌਂਗੀ ਨੇ ਇਮਾਨਦਾਰੀ ਤੇ ਵਫਾਦਾਰੀ ਨਿਭਾਉਂਦਿਆਂ 10 ਦਿਨਾਂ ਵਿੱਚ ਹੀ ਬੱਸ ਦੇ ਡਰਾਈਵਰ ਨੂੰ ਸਮੇਤ ਬੱਸ ਗ੍ਰਿਫਤਾਰ ਕਰਕੇ ਆਪਣੀ ਡਿਊਟੀ ਨਿਭਾਈ। ਪੁਲਿਸ ਦੀ ਵਧੀਆ ਕਾਰਜਕਾਰੀ ਤੇ ਐਸਸੀਬੀਸੀ ਮੋਰਚਾ ਆਗੂਆਂ ਨੇ ਪੁਲਿਸ ਥਾਣਾ ਬਲੌਂਗੀ ਜਾ ਕੇ SHO Amandeep ਸਿੰਘ ਦਾ ਸਿਰੋਪਾਓ ਪਾ ਕੇ ਸਨਮਾਨ ਕੀਤਾ ਤੇ ਆਗੂਆਂ ਵੱਲੋਂ ਉਹਨਾਂ ਦੇ ਸਮੂਹ ਟੀਮ ਦੀ ਸ਼ਲਾਘਾ ਕੀਤੀ ਗਈ। ਇਸ ਮੌਕੇ ਮੋਰਚੇ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ, ਤੁਹਾਡੇ ਰੂਬਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਥਾਣਾ ਬਲੌਂਗੀ ਦੇ ਬਾਹਰ ਅਸੀਂ ਖੜੇ ਹਾਂ ਤੇ ਹੁਣੇ ਹੁਣੇ SHO ਜਿਹੜਾ ਅਮਨ ਜੀ ਹੈ, ਉਹਦਾ ਅਸੀਂ ਮਾਨ ਸਨਮਾਨ SCBC ਮਹਾਪੰਚਾਇਤ ਮਹਾਮੋਰਚੇ ਵੱਲੋਂ ਅਸੀਂ ਜਿਹੜਾ ਮਾਨ ਸਨਮਾਨ ਕਰਕੇ ਹਟੇ ਹਾਂ। ਇਸ ਲਈ ਜੇ ਕੋਈ ਅਫਸਰ ਚੰਗਾ ਵਧੀਆ ਕੰਮ ਕਰਦਾ ਹੈ, ਸਮੇਂ ਸਿਰ ਕਰਦਾ ਹੈ, ਉਹਦਾ ਮਾਨ ਸਨਮਾਨ ਵੀ ਕੀਤਾ ਜਾਂਦਾ ਹੈ। ਪਿਛਲੇ ਦਿਨੇ ਸਾਡੇ ਕੋਲੇ ਬਰਿੰਦਰ ਜੀ ਖੜੇ ਨੇ, ਇਹਨਾਂ ਦੇ ਬੇਟੇ ਦੀ ਡੈਥ ਹੋ ਗਈ ਸੀ ਐਕਸੀਡੈਂਟ ਵਿੱਚ, ਜੋ 3 ਮਹੀਨੇ ਤੋਂ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਸੀ, ਭਟਕ ਰਿਹਾ ਸੀ। ਪਰ ਇਸ SHO ਨੇ ਜਦੋਂ ਅਸੀਂ ਪ੍ਰੈਸ 'ਚ ਮੀਡੀਆ ਰਾਹੀਂ ਗੱਲ ਗਈ ਹੈ ਸਾਰੀ, ਥਾਣੇ ਦਾ ਘਿਰਾਓ ਰੱਖਿਆ ਗਿਆ ਹੋਰ, ਤਾਂ ਇਸੇ SHO ਨੇ ਕਿਹਾ ਵੀ ਮੈਂ ਨਵਾਂ ਆਇਆ ਜੀ, ਮੈਥੋਂ ਪਹਿਲਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ, ਤੇ ਹੁਣ ਤੁਸੀਂ ਮੈਨੂੰ 15 ਦਿਨ ਦਿਓ। ਸਾਰੇ ਮੋਰਚੇ ਦੀ ਸਹਿਮਤੀ ਨਾਲ, ਪਰਿਵਾਰ ਦੀ ਸਹਿਮਤੀ ਨਾਲ SHO ਨੂੰ 15 ਦਿਨ ਦਿੱਤੇ ਗਏ ਸੀ, ਜਿਸ ਦੇ ਸਮੇਂ ਦੇ ਵਿੱਚ ਵਿੱਚ 15 ਦਿਨ ਦੇ ਵਿੱਚ ਬੱਸ ਵੀ ਟਰੇਸ ਕਰਕੇ ਖੜਾ ਦਿੱਤੀ ਹੈ ਤੇ ਜਿਹੜਾ ਡਰਾਈਵਰ ਸੀ ਡਰਾਈਵਰ ਵੀ ਫੜ ਲਿਆ ਤੇ ਕੁਛ ਅਸੀਂ ਸਬੂਤ ਇਹਨਾਂ ਨੂੰ ਇਕੱਠੇ ਕਰਕੇ ਦਿੱਤੇ ਸੀ, ਜਿਹੜਾ ਕੇਸ ਟਰੇਸ ਹੋ ਗਿਆ, ਨਹੀਂ ਤਾਂ ਇਹਦਾ ਕੇਸ ਜਿਹੜਾ ਹੈਗਾ ਮਿਲਣਾ ਨਹੀਂ ਸੀ। ਇਹਨੂੰ ਹੁਣ ਜਿਹੜੀ ਮਾਲੀ ਮਦਦ ਹੈ, ਮਾਲੀ ਕੋਈ ਕੰਪਨਸੇਸ਼ਨ ਹੈਗਾ ਜਾਂ ਕੋਈ ਫਾਈਨਾਂਸ਼ਲੀ ਤੌਰ ਤੇ ਕੋਈ ਵੀ ਹੈਲਪ ਜਾਂ ਮਦਦ ਹੋ ਸਕਦੀ ਹੈ ਕੇਸ ਪਾ ਕੇ, ਨਹੀਂ ਤਾਂ ਇਹਦਾ ਕੇਸ ਜਿਹੜਾ ਰਫੇ ਦਫੇ ਹੋ ਗਿਆ। ਤਾਂ ਸਾਰੇ ਹੀ ਮੋਰਚੇ ਦੇ ਸੰਗੀ ਸਾਥੀਆਂ ਨੇ ਕੱਲ੍ਹ SHO ਨੂੰ ਬੁਲਾਇਆ ਸੀ, ਫੰਕਸ਼ਨ ਤੇ ਪ੍ਰੋਗਰਾਮ ਸੀ, ਉੱਥੇ ਆ ਨਹੀਂ ਸਕੇ, ਕਿਤੇ ਸਰਕਾਰੀ ਡਿਊਟੀ ਹੋ ਗਈ। ਅੱਜ ਥਾਣੇ 'ਚ ਅਸੀਂ ਸਾਰੇ ਬੰਦਿਆਂ ਨੇ ਸਬੂਤ ਦੇਖ ਕੇ, ਬੱਸ ਦੇਖ ਕੇ, ਡਰਾਈਵਰ ਦਾ ਸਾਰਾ ਜਿਹੜਾ ਅਤਾ ਪਤਾ ਦੇਖ ਕੇ ਅਸੀਂ ਜਿਹੜੇ ਪੇਪਰ ਵੀ ਲਏ ਨੇ ਤੇ ਉਹਦਾ ਧੰਨਵਾਦ ਵੀ ਸਾਰੇ ਮੋਰਚੇ ਵੱਲੋਂ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।